ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਪੰਜਵੇਂ ਪਾਤਸ਼ਾਹ ਦੇ ਦਰਬਾਰ ਵਿੱਚ ਜਦੋਂ ਪਾਤਸ਼ਾਹ ਜੀ ਭਾਣੇ ਦੀ ਗੱਲ ਕਰ ਰਹੇ ਨੇ, ਪ੍ਰੇਮ ਦੀ ਗੱਲ ਕਰ ਰਹੇ ਨੇ, ਰਜ਼ਾ ਦੀ ਗੱਲ ਕਰ ਰਹੇ ਨੇ, ਤੇ ਇੱਕ ਸਿੱਖ ਨੇ ਬੜੇ ਪਿਆਰ ਦੇ ਨਾਲ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸਵਾਲ ਕੀਤਾ, ਪਾਤਸ਼ਾਹ ਤੁਸੀਂ ਭਾਣੇ ਦੀ ਗੱਲ ਕੀਤੀ, ਪ੍ਰੇਮ ਦੀ ਗੱਲ ਕੀਤੀ ਹੈ, ਦੁਨੀਆ ਦੇ ਵਿੱਚ ਕੋਈ ਇਹੋ ਜਿਹਾ ਸਿੱਖ ਹੈ ਜਿਹੜਾ ਹਮੇਸ਼ਾ ਹੀ ਭਾਣੇ ਦੇ ਵਿੱਚ ਰਹਿੰਦਾ ਹੋਵੇ, ਜਿਹਨੂੰ ਨਾ ਕੋਈ ਦੁੱਖ ਸਤਾ ਸਕਦਾ ਹੈ, ਉਹ ਦੁੱਖ ਦੇ ਵਿੱਚ ਵੀ ਨਿਰਲੇਪ ਆ, ਸੁੱਖ ਦੇ ਵਿੱਚ ਵੀ ਨਿਰਲੇਪ ਆ, ਨਾ ਉਹਨੂੰ ਆਪਣੀ ਬੇਇੱਜ਼ਤੀ ਮਹਿਸੂਸ ਹੁੰਦੀ ਹੈ, ਨਾ ਉਹਨੂੰ ਸ਼ੋਭਾ ਮਹਿਸੂਸ ਹੁੰਦੀ ਹੈ। ਕੋਈ ਉਹਦੀ ਬੇਇੱਜ਼ਤੀ ਕਰੇ, ਕੋਈ ਉਹਦੀ ਸ਼ੋਭਾ ਕਰੇ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਉਹ ਕੁੱਲੀ 'ਚ ਰਹਿੰਦਾ ਹੋਵੇ, ਫੁੱਟਪਾਥ 'ਤੇ ਪਿਆ ਹੋਵੇ, ਉਹਨੂੰ ਕੋਈ ਫਰਕ ਨਹੀਂ। ਉਹ ਮਹਿਲਾਂ ਵਿੱਚ ਰਹਿੰਦਾ ਹੋਵੇ, ਉਹਨੂੰ ਕੋਈ ਫਰਕ ਨਹੀਂ। ਉਹ ਤੇਰੀ ਰਜ਼ਾ ਵਿੱਚ ਹੈ, ਭਾਣੇ ਵਿੱਚ। ਹਰ ਸਮੇਂ ਤੇਰੇ ਭਾਣੇ ਵਿੱਚ ਰਹਿਣ ਵਾਲਾ ਇਹੋ ਜਿਹਾ ਕੋਈ ਸਿੱਖ ਹੈ? ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ, ਭਾਈ ਸਿੱਖਾ, ਇਹੋ ਜਿਹਾ ਸਿੱਖ ਹੈ ਜਿਹੜਾ ਹਮੇਸ਼ਾ ਭਾਣੇ ਵਿੱਚ ਰਹਿੰਦਾ, ਜਿਹੜਾ ਹਮੇਸ਼ਾ ਰਜ਼ਾ ਦੇ ਵਿੱਚ ਹੈ। ਉਹ ਸਿੱਖ ਨੇ ਕਿਹਾ, ਮਹਾਰਾਜ ਇਹੋ ਜਿਹਾ ਸਿੱਖ ਕਿੱਥੇ, ਅਸੀਂ ਦਰਸ਼ਨ ਕਰਨਾ ਚਾਹੁੰਦੇ, ਅਸੀਂ ਵੀ ਤੇ ਦੇਖੀਏ ਵੀ ਉਹ ਕਿੰਨੇ ਕੁ ਭਾਣੇ ਵਿੱਚ ਆ, ਕਿੰਨੀ ਕੁ ਰਜ਼ਾ ਵਿੱਚ ਆ ਤੇਰੀ ਵਿੱਚ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਕਿਹਾ, ਫਿਰ ਸਿੱਖਾ ਇੰਜ ਕਰ, ਗੁਜਰਾਤ ਦੀ ਧਰਤੀ ਤੇ ਸਾਡਾ ਇੱਕ ਸਿੱਖ ਆ ਭਾਈ ਭਿਖਾਰੀ ਜੀ, ਜਾ ਉਹਦੇ ਦਰਸ਼ਨ ਕਰ, ਉਹਨੂੰ ਦੇਖ, ਪਤਾ ਲੱਗ ਜਾਏਗਾ। ਹੁਣ ਉਸ ਸਿੱਖ ਦੇ ਮਨ ਵਿੱਚ ਭਾਣੇ ਦੇ ਪ੍ਰਤੀ ਬੜੇ ਸ਼ੰਕਾ ਸੀ, ਜਿਹੜੇ ਭਾਈ ਭਿਖਾਰੀ ਜੀ ਕੋਲ ਜਾ ਕੇ ਦੂਰ ਹੋਣੇ। ਨਹੀਂ ਤੇ ਉਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਕਹਿੰਦਾ ਸੀ, ਪਾਤਸ਼ਾਹ ਭਾਣਾ ਮੰਨਣਾ ਸਿਰਫ ਕਹਿਣ ਦੀਆਂ ਗੱਲਾਂ ਨੇ, ਮੰਨ ਕੋਈ ਨਹੀਂ ਸਕਦਾ।
ਪਾਤਸ਼ਾਹ ਆਪਣੀ ਬੇਇੱਜ਼ਤੀ, ਆਪਣੇ ਬਾਰੇ ਗੱਲ ਸੁਣ ਕੇ, ਬੁਰਾ ਸੁਣ ਕੇ ਕੋਈ ਚੁੱਪ ਰਵੇ, ਇਹ ਹੋ ਨਹੀਂ ਸਕਦਾ। ਕਿਸੇ ਦੀ ਕੋਈ ਸ਼ੋਭਾ ਕਰੇ, ਉਸਤਤ ਕਰੇ, ਉਹ ਮਾਨ ਨਾ ਕਰੇ, ਇਹ ਵੀ ਨਹੀਂ ਹੋ ਸਕਦਾ। ਇਹ ਸਿਰਫ ਕਹਿਣ ਦੀਆਂ ਗੱਲਾਂ ਨੇ। ਪਾਤਸ਼ਾਹ ਨੇ ਕਿਹਾ, ਭਾਈ ਸਿੱਖਾ ਤੂੰ ਜਾ ਤੇ ਸਹੀ ਇੱਕ ਵਾਰ ਭਾਈ ਭਿਖਾਰੀ ਜੀ ਦੇ ਦਰਸ਼ਨ ਤੇ ਕਰ, ਤੈਨੂੰ ਪਤਾ ਲੱਗ ਜਾਣਾ ਹੈ ਭਾਣਾ ਕੀ ਹੁੰਦਾ ਹੈ। ਨਾ ਉਹਨੂੰ ਦੁੱਖ ਦੁਖੀ ਕਰ ਸਕਦਾ ਹੈ, ਨਾ ਉਹਨੂੰ ਖੁਸ਼ੀ ਦਾ ਬਹੁਤਾ ਮਾਣ ਹੈ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਤੋਂ ਉਹ ਸਿੱਖ ਜਿਹਦਾ ਨਾਮ ਭਾਈ ਗੁਰਮੁਖ ਜੀ ਹੈ, ਉਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਤੁਰੇ, ਗੁਜਰਾਤ ਦੀ ਧਰਤੀ ਤੇ ਪਹੁੰਚੇ। ਕਿਸੇ ਨੂੰ ਪੁੱਛਦੇ ਆ ਵੀ ਅਸੀਂ ਭਾਈ ਭਿਖਾਰੀ ਦੇ ਘਰ ਜਾਣਾ ਹੈ। ਉਹਨੇ ਕਿਹਾ ਜੀ ਸਾਹਮਣੇ ਭਾਈ ਭਿਖਾਰੀ ਜੀ ਦੀ ਦੁਕਾਨ ਹੈ, ਤੁਸੀਂ ਉਹਦੀ ਦੁਕਾਨ ਤੇ ਚਲੇ ਜਾਓ, ਉਹ ਤੁਹਾਨੂੰ ਮਿਲ ਜਾਣਗੇ। ਜਦੋਂ ਗੁਰੂ ਦਾ ਸਿੱਖ ਭਾਈ ਭਿਖਾਰੀ ਦੀ ਦੁਕਾਨ ਤੇ ਗਿਆ ਤੇ ਕੀ ਦੇਖਦਾ, ਭਾਈ ਭਿਖਾਰੀ ਜੀ ਆਪਣੇ ਗਾਹਕ ਦੇ ਨਾਲ ਲੜ ਰਹੇ ਨੇ, ਝਗੜਾ ਕਰ ਰਹੇ ਨੇ। ਕਿਉਂ ਭਾਈ, ਕਿਉਂ ਝਗੜਾ ਕਰਦੇ ਨੇ? ਕਿਉਂਕਿ ਗਾਹਕ ਨੇ ਭਾਈ ਭਿਖਾਰੀ ਤੋਂ ਘਿਓ ਲਿਆ, ਜਿਹਦੇ ਉਹ ਪੈਸੇ ਨਹੀਂ ਦੇ ਰਿਹਾ, ਉਹ ਕਹਿੰਦਾ ਫਿਰ ਦੇਵਾਂਗਾ ਪੈਸੇ। ਤੇ ਭਾਈ ਭਿਖਾਰੀ ਜੀ ਕਹਿੰਦੇ ਨਹੀਂ ਭਾਈ, ਅਸੀਂ ਉਧਾਰ ਨਹੀਂ ਕਰਦੇ, ਤੇਰੇ ਕੋਲ ਨਗਦ ਪੈਸੇ ਹੈ ਤੇ ਘਿਓ ਲੈ ਜਾ, ਨਹੀਂ ਤੇ ਅਸੀਂ ਘਿਓ ਨਹੀਂ ਦੇਣਾ। ਹੁਣ ਜਿਹੜਾ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕੋਲੋਂ ਸਿੱਖ ਆਇਆ, ਉਹ ਬੜਾ ਉਦਾਸ ਹੋ ਗਿਆ ਵੀ ਇਹ ਤੇ ਬੜਾ ਲਾਲਚੀ ਹੈ। ਪਾਤਸ਼ਾਹ ਤੇ ਕਹਿੰਦੇ ਸੀ ਉਹ ਨਿਰਲੇਪ ਰਹਿੰਦਾ, ਇਹ ਤੇ ਲਾਲਚੀ ਬੜਾ। ਚਲੋ ਪਾਤਸ਼ਾਹ ਨੇ ਕਿਹਾ ਵੀ ਇੱਕ ਰਾਤ ਉਹਦੇ ਕੋਲੇ ਰਹਿ ਕੇ ਆਉਣਾ, ਚਲੋ ਇੱਕ ਰਾਤ ਤੇ ਠਹਿਰੀਏ, ਹੋਰ ਇਹਦੇ ਰੰਗ ਰੂਪ ਦੇਖਦੇ ਆਂ ਵੀ ਕਿੰਨੇ ਕੁ ਰੰਗ ਆ। ਉਹ ਸਿੱਖ ਗੁਰਮੁਖ ਪਿਆਰਾ ਭਾਈ ਗੁਰਮੁਖ ਜੀ ਭਾਈ ਭਿਖਾਰੀ ਦੀ ਦੁਕਾਨ ਤੇ ਚਲੇ ਗਏ। ਜਾ ਨਮਸਕਾਰ ਕੀਤੀ। ਭਾਈ ਭਿਖਾਰੀ ਜੀ ਪੁੱਛਦੇ ਨੇ, ਭਾਈ ਕਿੱਥੋਂ ਆਇਆ ਹੈ? ਉਹ ਸਿੱਖ ਨੇ ਦੱਸਿਆ ਵੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਦਰਬਾਰ ਵਿੱਚੋਂ ਆਇਆ।
ਤੁਹਾਡੇ ਦਰਸ਼ਨ ਕਰਨ ਵਾਸਤੇ ਆਏ ਹਾਂ ਪਾਤਸ਼ਾਹ ਦੇ ਦਰਬਾਰ ਵਿੱਚ। ਭਾਈ ਭਿਖਾਰੀ ਜੀ ਨੇ ਬੜਾ ਸਤਿਕਾਰ ਕੀਤਾ, ਆਪਣੀ ਦੁਕਾਨ ਬੰਦ ਕੀਤੀ ਤੇ ਘਰ ਚਲੇ ਗਏ। ਜਦੋਂ ਘਰ ਗਏ ਤੇ ਘਰ ਵਿੱਚ ਮਾਈਆਂ ਗੀਤ ਗਾ ਰਹੀਆਂ ਨੇ, ਦਰਜੀ ਬੈਠੇ ਹੋਏ ਆ, ਕੱਪੜਾ ਸੀ ਰਹੇ ਨੇ, ਹਲਵਾਈ ਮਠਿਆਈਆਂ ਕੱਢ ਰਹੇ ਨੇ। ਤੇ ਸਿੱਖ ਨੇ ਭਾਈ ਭਿਖਾਰੀ ਜੀ ਨੂੰ ਪੁੱਛਣਾ ਕੀਤਾ, ਭਾਈ ਸਾਹਿਬ, ਦਰਜੀ ਕੱਪੜੇ ਸਿਉਂ ਰਹੇ ਨੇ, ਹਲਵਾਈ ਮਠਿਆਈਆਂ ਕੱਢ ਰਹੇ ਨੇ, ਮਾਈਆਂ ਗੀਤ ਗਾ ਰਹੀਆਂ ਨੇ, ਤੁਹਾਡੇ ਘਰ ਕੋਈ ਪ੍ਰੋਗਰਾਮ ਹੈ? ਭਾਈ ਭਿਖਾਰੀ ਜੀ ਕਹਿੰਦੇ, ਮੇਰੇ ਪੁੱਤ ਦਾ ਵਿਆਹ ਹੈ, ਕੱਲ੍ਹ ਉਹਦੀ ਬਰਾਤ ਤੁਰਨੀ ਹੈ, ਚੜ੍ਹਨੀ ਹੈ, ਵਿਆਹ ਮੇਰੇ ਪੁੱਤ ਦਾ। ਸਿੱਖ ਨੇ ਕਿਹਾ, ਬੜੀ ਖੁਸ਼ੀ ਦੀ ਗੱਲ ਹੈ। ਸ਼ਾਮਾਂ ਪਈਆਂ ਤੇ ਭਾਈ ਭਿਖਾਰੀ ਜੀ ਨੇ ਉਹ ਸਿੱਖ ਨੂੰ ਪ੍ਰਸ਼ਾਦਾ ਛਕਾਉਣ ਲੱਗੇ ਤੇ ਸਿੱਖ ਭਾਈ ਭਿਖਾਰੀ ਦੀ ਪਰਖ ਕਰਦਾ ਵੀ ਦੇਖਾਂ ਤੇ ਸਹੀ ਵੀ ਭਾਈ ਭਿਖਾਰੀ ਜੀ ਕਿਹੋ ਜਿਹੇ ਨੇ। ਪਰਖ ਕਰਨ ਵਾਸਤੇ ਉਹ ਸਿੱਖ ਨੇ ਕਿਹਾ ਵੀ ਭਾਈ ਸਾਹਿਬ ਜੀ, ਅਸੀਂ ਨਾ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਦੇਸੀ ਘਿਓ ਦੇ ਨਾਲ ਹੱਥ ਧੋਣੇ ਹੁੰਦੇ ਆ, ਦੇਸੀ ਘਿਓ ਨਾਲ ਹੱਥ ਸਾਫ਼ ਕਰਦੇ ਆ। ਭਾਈ ਭਿਖਾਰੀ ਜੀ ਪੀਪਾ ਚੁੱਕ ਲਿਆ ਵੀ ਕਰੋ ਹੱਥ ਭਾਈ, ਘਿਓ ਨਾਲ ਹੱਥ ਧੋ ਲਓ ਤੁਸੀਂ। ਸਿੱਖ ਨੇ ਜੋ ਦਿਨ ਵੇਲੇ ਦੇਖਿਆ ਤੇ ਜੋ ਹੁਣ ਰਾਤ ਨੂੰ ਸ਼ਾਮਾਂ ਨੂੰ ਦੇਖ ਰਿਹਾ, ਉਹ ਹੈਰਾਨ ਆ ਵੀ ਆਪਣੀ ਦੁਕਾਨ ਤੇ ਥੋੜੇ ਜਿਹੇ ਪੈਸਿਆਂ ਬਦਲੇ ਭਾਈ ਭਿਖਾਰੀ ਆਪਣੇ ਗਾਹਕ ਨਾਲ ਲੜ ਰਹੇ ਸੀ ਤੇ ਮੇਰੇ ਹੱਥ ਧਵਾ ਰਹੇ ਨੇ। ਸਿੱਖ ਨੇ ਕਿਹਾ, ਭਿਖਾਰੀ ਜੀ, ਤੁਸੀਂ ਦੁਕਾਨ ਤੇ ਥੋੜੇ ਜਿਹੇ ਪੈਸਿਆਂ ਬਦਲੇ ਆਪਣੇ ਗਾਹਕ ਦੇ ਨਾਲ ਲੜ ਰਹੇ ਸੀ, ਝਗੜ ਰਹੇ ਸੀ, ਉਹਨੂੰ ਉਧਾਰ ਨਹੀਂ ਤੁਸੀਂ ਦਿੱਤਾ। ਹੁਣ ਇਸ ਘਿਓ ਦੇ ਨਾਲ ਮੇਰੇ ਹੱਥ ਧਵਾ ਰਹੇ ਹੋ, ਇਹ ਤੁਹਾਨੂੰ ਵੀ ਪਤਾ ਵੀ ਪਾਣੀ ਦੇ ਨਾਲ ਨਾਲ ਹੱਥ ਧੋਤੇ ਜਾਂਦੇ ਆ, ਘਿਓ ਨਾਲ ਨਹੀਂ, ਪਰ ਤੁਸੀਂ ਮੇਰੇ ਘਿਓ ਨਾਲ ਹੱਥ ਧਵਾ ਰਹੇ ਹੋ, ਉਹਦੇ ਨਾਲ ਤੁਸੀਂ ਲੜ ਰਹੇ ਸੀ। ਭਾਈ ਭਿਖਾਰੀ ਜੀ ਕਹਿੰਦੇ, ਗੁਰੂ ਦੇ ਸਿੱਖਾ, ਉਹ ਮੇਰੀ ਕਿਰਤ ਹੈ, ਨਾ ਮੈਂ ਕਿਰਤ ਵਿੱਚ ਕਿਸੇ ਨਾਲ ਬੇਈਮਾਨੀ ਕਰਦਾ ਤੇ ਨਾ ਕਿਸੇ ਨੂੰ ਬੇਈਮਾਨੀ ਕਰਨ ਦਿੰਦਾ। ਨਾ ਮੈਂ ਆਪ ਉਧਾਰ ਇਹ ਘਿਓ ਲੈ ਕੇ ਆਉਣਾ ਦੁਕਾਨ ਤੇ, ਵਸਤੂਆਂ ਲੈ ਕੇ ਆਉਣਾ, ਤੇ ਨਾ ਮੈਂ ਕਿਸੇ ਨੂੰ ਉਧਾਰ ਦਿੰਦਾ। ਉਹ ਮੇਰੀ ਕਿਰਤ ਆ, ਤੇ ਜੋ ਹੁਣ ਤੁਸੀਂ ਦੇਖ ਰਹੇ ਹੋ ਇਹ ਮੇਰੀ ਸੇਵਾ। ਤੁਸੀਂ ਇੱਕ ਪੀਪੇ ਦੀ ਗੱਲ ਕਰਦੇ ਹੋ, ਜਿੰਨੇ ਮਰਜ਼ੀ ਘਿਓ ਦੇ ਨਾਲ ਤੁਸੀਂ ਆਪਣੇ ਹੱਥ ਧੋਵੋ, ਹਾਜ਼ਰ ਹੈ, ਇਹ ਮੇਰੀ ਸੇਵਾ ਹੈ। ਹੈਰਾਨ ਹੋ ਗਿਆ ਦੇਖ ਕੇ। ਚਲੋ ਪ੍ਰਸ਼ਾਦਾ ਛਕਿਆ ਤੇ ਜਿਸ ਕਮਰੇ ਦੇ ਵਿੱਚ ਸਿੱਖ ਨੂੰ ਆਰਾਮ ਕਰਨ ਵਾਸਤੇ ਭਾਈ ਸਾਹਿਬ ਨੇ ਬਿਸਤਰ ਲਾ ਕੇ ਦਿੱਤਾ, ਤੇ ਉਹ ਸਿੱਖ ਉਸ ਕਮਰੇ ਦੇ ਵਿੱਚ ਕੀ ਦੇਖਦਾ, ਦੇਖ ਕੇ ਹੈਰਾਨ ਹੋ ਜਾਂਦਾ। ਕਮਰੇ ਦੇ ਵਿੱਚ ਮੁਰਦਾ ਲਿਜਾਣ ਵਾਲੀ ਸੀੜ੍ਹੀ ਪਈ ਹੈ, ਜਿਹਦੇ ਤੇ ਲੋਕ ਮੁਰਦੇ ਨੂੰ ਲੈ ਕੇ ਜਾਂਦੇ। ਇੱਕ ਤਰਪਾਲ ਪਿਆ, ਮੁਰਦੇ ਤੇ ਪਾਉਣ ਵਾਲਾ ਕੱਪੜੇ ਪਏ ਨੇ, ਸਾਰਾ ਸਾਜੋ ਸਮਾਨ ਮੁਰਦੇ ਵਾਲਾ ਪਿਆ। ਉਹ ਹੈਰਾਨ ਹੈ ਵੀ ਇਹ ਕੀ ਹੈ। ਵਿਆਹ ਵਾਲਾ ਘਰ ਹੋਵੇ ਤੇ ਸਮਾਨ ਸਾਰਾ ਹੀ ਮੁਰਦੇ ਦਾ, ਮਰੇ ਬੰਦੇ ਤੇ ਪਾਉਣ ਵਾਲਾ। ਉਹ ਸਿੱਖ ਭਾਈ ਭਿਖਾਰੀ ਜੀ ਨੂੰ ਪੁੱਛਦੇ ਵੀ ਭਾਈ ਸਾਹਿਬ, ਤੁਹਾਡੇ ਘਰ ਤੁਹਾਡੇ ਪੁੱਤਰ ਦਾ ਵਿਆਹ ਹੈ, ਪਰ ਆਹ ਸਾਜੋ ਸਮਾਨ ਜਿਹੜਾ ਮੁਰਦੇ ਤੇ ਪਾਉਣ ਵਾਲਾ ਇਹ ਕੀ ਹੈ? ਭਾਈ ਸਾਹਿਬ ਕਹਿੰਦੇ, ਗੁਰੂ ਦੇ ਸਿੱਖਾ, ਇਹ ਵੀ ਤੈਨੂੰ ਪਤਾ ਲੱਗ ਜਾਣਾ, ਦੱਸਾਂਗੇ, ਫਿਰ ਵੀ ਇਹ ਕਿਉਂ ਰੱਖਿਆ? ਭਾਈ ਸਾਹਿਬ ਕਹਿੰਦੇ, ਲੈ ਸੁਣ ਫਿਰ, ਕੱਲ ਨੂੰ ਮੇਰੇ ਪੁੱਤ ਦੀ ਤੁਰਨੀ ਆ ਬਰਾਤ, ਲਾੜੀ ਦੇ ਘਰ ਪਹੁੰਚੇਗਾ, ਆਨੰਦ ਕਾਰਜ ਸਭ ਕੁਝ ਰਸਮ ਵਿਆਹ ਦੀ ਪੂਰੀ ਹੋ ਜਾਣੀ ਹੈ। ਉਸ ਤੋਂ ਬਾਅਦ ਰਸਤੇ ਵਿੱਚ ਆਉਂਦਿਆਂ ਪੁੱਤ ਨੇ ਬਿਮਾਰ ਹੋ ਜਾਣਾ ਹੈ, ਪੇਟ ਵਿੱਚ ਦਰਦ ਉੱਠਣਾ ਹੈ ਤੇ ਰਸਤੇ ਵਿੱਚ ਆਉਂਦਿਆਂ ਆਉਂਦਿਆਂ ਮੇਰੇ ਪੁੱਤ ਦੀ ਮੌਤ ਹੋ ਜਾਣੀ ਹੈ। ਤੇ ਤੁਹਾਨੂੰ ਪਤਾ ਜਦੋਂ ਅਚਨਚੇਤ ਮੌਤ ਹੋਵੇ ਤੇ ਉਸ ਤੋਂ ਬਾਅਦ ਉਸ ਮੁਰਦੇ ਨੂੰ ਸਾਂਭਣ ਵਾਸਤੇ, ਉਹਦੀ ਸੰਭਾਲ ਕਰਨ ਵਾਸਤੇ, ਉਹਦੀ ਅੰਤਮ ਰਸਮ ਨਿਭਾਉਣ ਵਾਸਤੇ ਲੋਕ ਭੱਜ ਦੌੜ ਕਰਦੇ ਨੇ। ਕੋਈ ਸੀੜ੍ਹੀ ਲੈਣ ਭੱਜਦਾ ਹੈ, ਕੋਈ ਕੱਪੜੇ ਲੈਣ ਭੱਜਦਾ ਹੈ, ਕੋਈ ਕੁਝ ਲੈਣ ਭੱਜਦਾ ਹੈ। ਇਸ ਲਈ ਮੈਂ ਸਾਰਾ ਸਮਾਨ ਪਹਿਲਾਂ ਹੀ ਲਿਆ ਕੇ ਰੱਖਿਆ ਹੈ ਵੀ ਭੱਜ ਦੌੜ ਨਾ ਕਰਨੀ ਪਵੇ।
ਉਹ ਸਿੱਖ ਨੇ ਕਿਹਾ, ਜੇ ਤੁਹਾਨੂੰ ਆਪਣੇ ਪੁੱਤ ਦੀ ਮੌਤ ਬਾਰੇ ਪਤਾ, ਫਿਰ ਜਿਸ ਲੜਕੀ ਨੂੰ ਵਿਆਹੁਣ ਜਾਣਾ ਹੈ ਉਹਦੀ ਜ਼ਿੰਦਗੀ ਕਿਉਂ ਬਰਬਾਦ ਕਰਨੀ ਹੈ? ਭਾਈ ਭਿਖਾਰੀ ਜੀ ਕਹਿੰਦੇ, ਮੈਂ ਕੀ ਕਰ ਸਕਦਾ, ਉਹਦੇ ਕਰਮਾਂ ਦੇ ਵਿੱਚ ਸਾਰੀ ਉਮਰ ਬੇਵਾ ਰਹਿਣਾ ਹੀ ਲਿਖਿਆ ਹੈ ਵੀ ਉਹ ਵਿਧਵਾ ਰਵੇਗੀ, ਸਾਰੀ ਉਮਰ ਉਹਨੇ ਵਿਧਵਾ ਰਹਿਣਾ, ਉਹਦੇ ਕਰਮਾਂ ਦੇ ਵਿੱਚ ਇਹੋ ਕੁਝ ਲਿਖਿਆ ਹੈ ਤੇ ਇਹੋ ਕੁਝ ਹੋਣਾ ਹੈ। ਸਿੱਖ ਨੇ ਕਿਹਾ, ਤੂੰ ਗੁਰੂ ਅਰ- ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦਾ ਪਿਆਰਾ ਸਿੱਖ ਆ, ਕੀ ਇਸ ਅਣਹੋਣੀ ਨੂੰ, ਇਸ ਮੌਤ ਨੂੰ ਟਾਲ ਨਹੀਂ ਸਕਦਾ? ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਕਹਿ ਵੀ ਮੌਤ ਟਾਲ ਦੇਣ, ਤੇਰਾ ਕੱਲਾ ਕੱਲਾ ਪੁੱਤ ਉਹਨੂੰ ਮੌਤ ਨਾ ਆਵੇ। ਭਾਈ ਭਿਖਾਰੀ ਜੀ ਕਹਿੰਦੇ, ਗੁਰੂ ਦੇ ਸਿੱਖਾ, ਗੁਰੂ ਦੀ ਰਜ਼ਾ ਵਿੱਚ ਤੇ ਗੁਰੂ ਦੇ ਭਾਣੇ ਵਿੱਚ ਵਿਘਨ ਨਹੀਂ ਪਾਉਣਾ ਚਾਹੀਦਾ। ਜੋ ਗੁਰੂ ਕਰਦਾ ਹੈ ਚੰਗਾ ਹੀ ਤੇ ਕਰਦਾ। ਸਿੱਖ ਨੇ ਕਿਹਾ, ਤੇਰੇ ਪੁੱਤ ਦੀ ਮੌਤ ਹੋ ਜਾਣੀ, ਤੈਨੂੰ ਕੋਈ ਦੁੱਖ ਨਹੀਂ? ਉਹਨੇ ਕਿਹਾ, ਮੈਨੂੰ ਕੋਈ ਦੁੱਖ ਨਹੀਂ। ਜਿਹਨੇ ਜਿਹੜਾ ਮਨੁੱਖ ਦੁਨੀਆ ਤੇ ਆਇਆ ਉਹਨੇ ਇੱਕ ਦਿਨ ਜਾਣਾ ਜਾਣਾ, ਅੱਜ ਨਹੀਂ ਤੇ ਕੱਲ ਚਲੇ ਜਾਣਾ, ਫਿਰ ਦੁੱਖ ਕਿਉਂ ਭਾਈ? ਤੇਰੇ ਚਿਹਰੇ ਤੇ ਖੁਸ਼ੀ ਵੀ ਨਹੀਂ ਸੀ ਜਦੋਂ ਤੇਰੇ ਘਰ ਵਿੱਚ ਮਠਿਆਈਆਂ ਪੱਕ ਰਹੀਆਂ ਨੇ, ਤੇਰੇ ਪੁੱਤ ਦਾ ਵਿਆਹ, ਤੂੰ ਦੁਕਾਨ ਤੇ ਤੁਰਿਆ ਫਿਰਦਾ। ਉਹਨੇ ਕਿਹਾ, ਪੁੱਤ ਦਾ ਵਿਆਹ ਤੇ ਇੱਕ ਦਿਨ ਹੋਣਾ ਹੀ ਹੋਣਾ, ਵਿਆਹ ਤੇ ਇੱਕ ਦਿਨ ਦਾ, ਦੁਕਾਨ ਮੈਂ ਰੋਜ਼ ਖੋਲ੍ਹਣੀ ਹੈ, ਕਿਰਤ ਮੈਂ ਰੋਜ਼ ਕਰਨੀ ਹੈ, ਜੇ ਕਿਰਤ ਨਾ ਕਰਾਂ, ਦੁਕਾਨ ਨਾ ਖੋਲਾਂ ਤੇ ਬੱਚੇ ਕਿਵੇਂ ਪਾਲਣੇ ਹੈ, ਪਰਿਵਾਰ ਨੂੰ ਕਿਵੇਂ, ਪਰਿਵਾਰ ਦੀ ਦੇਖ ਰੇਖ ਕਿਵੇਂ ਕਰਨੀ ਹੈ? ਉਹ ਮੇਰੀ ਕਿਰਤ ਆ ਭਾਈ, ਉਹ ਮੈਂ ਖੋਲ੍ਹਣੀ ਹੈ ਦੁਕਾਨ। ਸਿੱਖ ਬੜਾ ਹੈਰਾਨ ਹੈ ਵੀ ਜਿਹੜੇ ਜਿਹੜੇ ਸਵਾਲ ਮੈਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਕੀਤੇ ਸਾਰਿਆਂ ਤੇ ਪੂਰਾ ਹੈ, ਤੇ ਇਹਨੂੰ ਖੁਸ਼ੀ ਦੀ ਖੁਸ਼ੀ ਦਾ ਕੋਈ ਚਾਅ ਨਹੀਂ, ਪੁੱਤ ਦੇ ਮਰਨ ਦਾ ਕੋਈ ਦੁੱਖ ਨਹੀਂ, ਪਤਾ ਵੀ ਉਹਨੇ ਮਰ ਜਾਣਾ, ਪਰ ਫਿਰ ਸਿੱਖ ਸੋਚਦਾ ਵੀ ਹੋ ਸਕਦਾ ਨਾ ਮਰੇ, ਕੱਲ ਨੂੰ ਦੇਖਦੇ ਆਂ, ਕੱਲ ਨੂੰ ਬਰਾਤ ਆ, ਅੰਮ੍ਰਿਤ ਵੇਲਾ ਤੇ ਹੋਣ ਦੇ ਦੇਖਦੇ ਆਂ। ਚਲੋ ਬਰਾਤ ਤੁਰੀ, ਲਾੜੀ ਦੇ ਘਰ ਪਹੁੰਚੇ, ਸਾਰੀਆਂ ਰਸਮਾਂ ਪੂਰੀਆਂ ਹੋਈਆਂ। ਜਦੋਂ ਵਿਆਹ ਕੇ ਆ ਰਹੇ ਨੇ, ਇੱਕ ਇਤਿਹਾਸਕਾਰ ਲਿਖਦਾ ਵੀ ਦੋ ਢੱਠੇ ਭਿੜ ਰਹੇ ਸੀ। ਇੱਕ ਇਤਿਹਾਸਕਾਰ ਨੇ ਲਿਖਿਆ ਵੀ ਡਾਕੂਆਂ ਨੇ ਹਮਲਾ ਕੀਤਾ ਤੇ ਭਾਈ ਭਿਖਾਰੀ ਦੀ ਮੌਤ ਹੋ ਗਈ। ਬਹੁਤੇ ਇਤਿਹਾਸਕਾਰ ਇਹ ਲਿਖਦੇ ਵੀ ਭਾਈ ਭਿਖਾਰੀ ਜੀ ਦੇ ਪੁੱਤਰ ਦੇ ਪੇਟ ਵਿੱਚ ਦਰਦ ਹੋਇਆ, ਜਿਹਦੇ ਕਾਰਨ ਉਹਨਾਂ ਦੀ ਮੌਤ ਹੋ ਗਈ। ਚਲੋ ਇੱਥੇ ਤੇ ਭਾਣੇ ਦੀ ਗੱਲ ਹੈ, ਮੌਤ ਜਿਵੇਂ ਮਰਦੀ ਹੋਈ ਭਾਈ ਭਿਖਾਰੀ ਦੇ ਪੁੱਤ ਦੀ, ਪਰ ਮੌਤ ਲਾਜ਼ਮੀ ਸੀ। ਇਹ ਤੇ ਭਾਈ ਭਿਖਾਰੀ ਨੂੰ ਪਤਾ ਵੀ ਇੱਕ ਦਿਨ ਮੇਰੇ ਪੁੱਤ ਨੇ ਮਰਨਾ ਮਰਨਾ ਤੇ ਮੇਰੀ ਧੀ ਨੂੰਹ ਰਾਣੀ ਨੇ ਬੇਵਾ ਹੋਣਾ, ਵਿਧਵਾ ਹੋਣਾ ਹੈ। ਇਹਦੇ ਕਰਮਾਂ ਵਿੱਚ ਵਿਧਵਾ ਹੋਣਾ ਲਿਖਿਆ ਵੀ ਸਾਰੀ ਉਮਰ ਇਹਨੇ ਵਿਧਵਾ ਰਹਿਣਾ। ਰਸਤੇ ਵਿੱਚ ਭਾਈ ਭਿਖਾਰੀ ਦੇ ਪੁੱਤ ਦੀ ਮੌਤ ਹੋ ਗਈ। ਭਾਈ ਭਿਖਾਰੀ ਜੀ ਪਹਿਲਾਂ ਹੀ ਘਰ ਵਿੱਚ ਆ ਗਏ। ਘਰ ਵਾਲੇ, ਰਿਸ਼ਤੇਦਾਰ, ਪਰਿਵਾਰ ਪੁੱਛਦੇ ਵੀ ਬਰਾਤ ਅਜੇ ਤੱਕ ਵਾਪਸ ਨਹੀਂ ਆਈ। ਭਾਈ ਭਿਖਾਰੀ ਜੀ ਕਹਿੰਦੇ ਆਉਂਦੇ ਆ, ਆ ਰਹੇ ਨੇ। ਦਵਾ ਦਵ ਸਾਰੇ ਘਰ ਦੇ ਵਿੱਚ ਪੱਲੜ ਵਿਛਾਤੇ, ਕੱਪੜੇ ਵਿਛਾਤੇ। ਲੋਕ ਪੁੱਛਦੇ ਨੇ ਵੀ ਇਹ ਘਰ ਵਾਲਾ ਵਿਆਹ ਵਾਲਾ ਘਰ ਹੈ, ਭਿਖਾਰੀ ਜੀ ਤੁਸੀਂ ਥੱਲੇ ਭੁੰਜੇ ਕੱਪੜੇ ਵਿਛਾ ਰਹੇ ਹੋ। ਕਹਿੰਦੇ ਲੋੜ ਹੁਣ ਭੁੰਜੇ ਬੈਠਣ ਦੀ ਹੈ, ਮੰਜਿਆਂ ਤੇ ਬੈਠਣ ਦੀ ਨਹੀਂ ਆ। ਉਹਨਾਂ ਪੁੱਛਿਆ ਕਾਰਨ? ਕਹਿੰਦੇ ਲੱਗ ਜਾਣਾ ਪਤਾ ਤੁਹਾਨੂੰ। ਜਦੋਂ ਘਰ ਆਏ, ਪੁੱਤ ਦੇ ਸਰੀਰ ਨੂੰ ਚਾਰ ਬੰਦੇ ਮੋਢਿਆਂ ਤੇ ਚੁੱਕੀ ਲਿਆ ਰਹੇ। ਪੁੱਛਣਾ ਕੀ ਹੋਇਆ? ਕਹਿੰਦੇ ਤੁਹਾਡੇ ਪੁੱਤ ਦੀ ਮੌਤ ਹੋ ਗਈ। ਮਾਂ ਭੁੱਬ ਮਾਰ ਕੇ ਰੋਈ। ਭਿਖਾਰੀ ਭਾਈ ਭਿਖਾਰੀ ਦੇ ਅੱਖਾਂ ਵਿੱਚ ਹੰਝੂ ਨਹੀਂ, ਉਹ ਭਾਣੇ ਵਿੱਚ ਹੈ। ਤੇ ਭਾਈ ਭਿਖਾਰੀ ਜੀ ਗਾ ਰਹੇ, ਤੇਰਾ ਭਾਣਾ ਮੀਠਾ ਲਾਗੈ, ਹਰਿ ਨਾਮ ਪਦਾਰਥ ਨਾਨਕ ਮੰਗੈ। ਪਾਤਸ਼ਾਹ ਤੇਰਾ ਭਾਣਾ ਬੜਾ ਪਿਆਰਾ ਮਿੱਠਾ ਹੈ, ਇਹਦੇ ਵਿੱਚ ਮੈਂ ਕੀ ਕਰ ਸਕਦਾ। ਉਹ ਸਿੱਖ ਜਿਹੜਾ ਦੇਖਣ ਆਇਆ ਸੀ ਉਹ ਹੈਰਾਨ ਹੋ ਗਿਆ। ਉਹਨੇ ਕਿਹਾ ਜਿਹੜੀਆਂ ਜਿਹੜੀਆਂ ਗੱਲਾਂ ਭਾਈ ਭਿਖਾਰੀ ਨੇ ਕਹੀਆਂ ਉਹ ਵੀ ਪੂਰੀਆਂ ਹੋਈਆਂ, ਜਿਹੜੀਆਂ ਜਿਹੜੀਆਂ ਗੱਲਾਂ ਗੁਰੂ ਅਰਜਨ ਦੇਵ ਸਾਹਿਬ ਬਾਪੂ ਨੇ ਕਹੀਆਂ ਉਹ ਵੀ ਦੇਖ ਲਈਆਂ। ਸਤਿਗੁਰੂ ਮੇਰੇ ਮਨ ਵਿੱਚ ਸ਼ੰਕਾ ਸੀ ਕੋਈ ਇਹੋ ਜਿਹਾ ਸਿੱਖ ਨਹੀਂ ਹੋਣਾ ਜਿਹੜਾ ਦੁੱਖ ਦੇ ਵਿੱਚ ਵੀ ਦੁਖੀ ਨਹੀਂ, ਖੁਸ਼ੀ ਦੇ ਵਿੱਚ ਵੀ ਬਹੁਤਾ ਉਹਨੂੰ ਚਾਅ ਨਹੀਂ, ਕੋਈ ਉਹਦੀ ਬੇਇੱਜ਼ਤੀ ਕਰੇ ਤਾਂ ਵੀ ਉਹਨੂੰ ਕੋਈ ਗੱਲ ਨਹੀਂ, ਕੋਈ ਉਹਦੀ ਉਪਮਾ ਮਹਿਮਾ ਕਰੇ ਤਾਂ ਵੀ ਉਹਨੂੰ ਕੋਈ ਚਾਅ ਨਹੀਂ, ਬਸ ਨਿਰਲੇਪ ਜਿਹਾ ਬੈਠਾ ਹੈ ਉਹਦੇ ਭਾਣੇ ਵਿੱਚ, ਉਹਦੀ ਰਜ਼ਾ ਵਿੱਚ ਬੈਠਾ ਹੈ ਭਾਈ ਭਿਖਾਰੀ ਜੀ।